We'll ਸਤਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਕਲਯੰਟੀਵੀ ਪੰਜਾਬ ਤੇ ਮੈਂ ਹਰਸ਼ਪਾਲ ਸਿੰਘ ਲੋਕ ਸਭਾ ਚੋਣਾਂ ਸਿਰਤੇ ਨੇ ਤੇ ਕੱਲ VOTING ਹੈ ਹੋਣੀ ਹੈ ਜਿਸ ਦੇ ਸਬੰਧ ਵਿੱਚ ਚੋਣ ਕਮਿਸ਼ਨ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਆ ਜੇ ਗੱਲ ਕੀਤੀ ਜਾਵੇ ਬਹਿੰਡਾ ਲੋਕ ਸਭਾ ਦੀ ਜਿੱਥੇ ਚੋਣ ਅਧਿਕਾਰੀ ਪੂਨਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਅੱਜ ਜਿਹੜੀਆਂ ਮਸ਼ੀਨਾਂ ਡਿਸਪੈਚ ਕੀਤੀਆਂ ਜਾ ਰਹੀਆਂ ਤੇ ਜਿਹੜਾ ਚੋਣ ਅਮਲਾ ਉਸ ਨੂੰ ਹੈਂਡਓਵਰ ਕੀਤਾ ਜਾ ਰਿਹਾ ਇਸ ਤੋਂ ਬਾਅਦ ਚੋਣ ਅਮਲੇ ਨੂੰ ਟ੍ਰਾਂਸਪੋਰਟ ਰਾਹੀਂ ਉਹਨਾਂ ਦੇ ਜਿੱਥੇ ਜਗ੍ਹਾ ਹੈਗੀ ਉੱਥੇ ਭੇਜਿਆ ਜਾਵੇਗਾ ਤੇ ਕੱਲ ਨੂੰ ਵੋਟਿੰਗ ਹੋਵੇਗੀ ਔਰ ਉਹਨਾਂ ਨੇ ਨਾਲੇ ਦੱਸਿਆ ਵੀ ਗਰਮੀ ਬਹੁਤ ਜ਼ਿਆਦਾ ਹੋਣ ਕਾਰਨ ਸਾਡੇ ਵੱਲੋਂ ਜਿੱਥੇ ਚੋਣ ਅਮਲੇ ਨੂੰ ਕੋਈ ਸਮੱਸਿਆ ਨਾ ਹੋਵੇ ਉੱਥੇ ਹੀ ਵੋਟਰ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਹੋਵੇ ਜਿਸ ਨੂੰ ਲੈ ਕੇ ਪੂਖਤਾ ਇੰਤਜ਼ਾਮ ਕੀਤੇ ਗਏ ਜਿੱਥੇ ਸ਼ਾਨਦਾਰ ਇੰਤਜ਼ਾਮ ਨਹੀਂ ਹੈ ਉੱਥੇ ਟੈਂਟ ਲਾ ਕੇ ਬਕਰੇ ਤੌਰ ਤੇ ਇੰਤਜ਼ਾਮ ਕੀਤੇ ਗਏ ਤੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਆਪੰਗ ਵਿਅਕਤੀ ਆ ਉਹਨਾਂ ਵੱਲੋਂ ਚੋਣ ਕਮਿਸ਼ਨ ਵੱਲੋਂ ਘਰੋਂ ਲਿਆਉਣ ਦਾ ਤੇ ਘਰ ਛੜਨ ਦਾ ਇੰਤਜ਼ਾਮ ਵੀ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਡੀਕਲ ਟੀਮਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਪੁਲਿਸ ਅਧਿਕਾਰੀਆਂ ਨੂੰ ਵਿਸ਼ੇਸ਼ ਤੌਰ ਤੇ ਵੱਖਰੇ ਟੈਂਟ ਦੇ ਵਿੱਚ ਪਹਿਲਾਂ ਹੁੰਦਾ ਸੀ ਤੇ ਹੁਣ ਉਹਨਾਂ ਨੇ ਕਿਹਾ ਕਿ ਸਾਨੂੰ ਰਹਿਣ ਦਾ ਹੋ ਵੱਖਰਾ ਇੰਤਜ਼ਾਮ ਕੀਤਾ ਗਿਆ ਕਿਉਂਕਿ ਗਰਮੀ ਬਹੁਤ ਆ ਔਰ ਉਹਨਾਂ ਨੇ ਵੋਟਰਾਂ ਨੂੰ ਵੀ ਅਪੀਲ ਕੀਤੀ ਕਿ ਜਲਦੀ ਤੋਂ ਜਲਦੀ ਵੋਟਾਂ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ ਤਾਂ ਕਿ ਜਿਹੜਾ ਆਪਣੇ ਵੋਟਰ ਦਾ ਅਧਿਕਾਰ ਜਿਹੜਾ ਵਰਤਿਆ ਜਾ ਸਕੇ ਚੋਣ ਅਧਿਕਾਰੀ ਪੁਨਮ ਸਿੰਘ ਦਾ ਇਸ ਮਾਮਲੇ ਵਿੱਚ ਪੂਰੀ ਜਾਣਕਾਰੀ ਦਿੱਤੀ ਕੀ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆ ਜੀ ਅੱਜ ਪੋਲਿੰਗ ਪਾਰਟੀਆਂ ਦਾ ਡਿਸਪੈਚ ਜਿਹੜਾ ਹੈਗਾ ਆਈਐਚਐਮ ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ ਕੋਚੋ ਕਾਨਵੇਂ ਹੋ ਰਿਹਾ ਹੈਗਾ ਔਰ ਸਾਡੇ ਲਈ ਸਭ ਤੋਂ ਵੱਡੀ ਜਿਹੜੀ ਚੈਲੈਂਜਿੰਗ ਟਾਸਕ ਸੀ ਕਿ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਹੀਟ ਵੇਵ ਲਗਭਗ ਤੁਸੀਂ ਦੇਖਿਆ ਹੋਣਾ ਕਿ ਟੈਂਪਰੇਚਰ ਜ਼ਿਆਦਾ ਹੈ ਇਸ ਕਰਕੇ ਅਸੀਂ ਜਿਹੜਾ ਸਾਰਾ ਪ੍ਰਬੰਧ ਹੈ ਉਹ ਰੂਮਸ ਦੇ ਵਿੱਚ ਕੀਤਾ ਹ ਹਰ ਪੋਲਿੰਗ ਪਾਰਟੀ ਦਾ ਪ੍ਰਬੰਧ ਇਨਫੈਕਟ ਪੁਲਿਸ ਦਾ ਪ੍ਰਬੰਧ ਸਾਰਾ ਅਸੀਂ ਰੂਮਸ ਦੇ ਵਿੱਚ ਹੀ ਕੀਤਾ ਹੈਗਾ ਔਰ ਸਪੈਸ਼ਲ ਇੱਕ ਮੈਡੀਕਲ ਟੀਮ ਸਾਡੇ ਜਿਹੜਾ ਆਈ ਐਚ ਐਮ ਸੈਂਟਰ ਹੈ ਉਹ ਉੱਥੇ ਬੈਠੀ ਹੋਈ ਹੈ ਓ ਆਰ ਐਸ ਵਗੈਰਾ ਪਾਣੀ ਦੀ ਖਾਸ ਤੌਰ ਤੇ ਔਰ ਸਾਡੇ ਵੱਲੋਂ ਜਿਹੜਾ ਅਰੇਂਜਮੈਂਟ ਹੈ ਉਹਦੇ ਚ ਅਸੀਂ ਛਬੀਲ ਜਿਹੜੀ ਹੈ ਪੱਕੇ ਤੌਰ ਤੇ ਲਾਈ ਹੋਈ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਦੂਸਰਾ ਅਸੀਂ ਜਿਹੜਾ ਹੈਗਾ ਲੰਗਰ ਦਾ ਅਰੇਂਜਮੈਂਟ ਕੀਤਾ ਹੈ ਕਿਉਂਕਿ ਬਹੁਤ ਸਾਰਾ ਪੋਲਿੰਗ ਸਟਾਫ ਤੋਂ ਇਲਾਵਾ ਸਾਡੇ ਨਾਲ ਡਰਾਈਵਰਸ ਵੀ ਨੇ ਸਾਡੇ ਨਾਲ ਹੋਰ ਵੀ ਕਾਫੀ ਆਮਲਾ ਫੈਲਾ ਹੈਗਾ ਸੋ ਇਸ ਕਰਕੇ ਖਾਸ ਤੌਰ ਤੇ ਪਾਣੀ ਤੋਂ ਤੇ ਰੋਟੀ ਤੋਂ ਕੋਈ ਨਾ ਰਹਿ ਜਾਵੇ ਖਾਨ ਮੇਰਾ ਜਿਹੜਾ ਇਸ ਵਾਰ ਥੋੜਾ ਧਿਆਨ ਜ਼ਿਆਦਾ ਸੀ ਸੋ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਮੁਕੰਮਲ ਨੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਔਰ ਮਾਨਯੋਗ ਸੀਓ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਨੂੰ ਅਸੀਂ ਇਨ ਬਿਲ ਪਾਲਣਾ ਕਰ ਰਹੇ ਆ ਪ੍ਰੋਪਰ ਸਿਕਿਉਰਟੀ ਪ੍ਰੋਟੋਕੋਲ ਅਸੀਂ ਫੋਲੋ ਕਰ ਰਹੇ ਆ ਔਰ ਖਾਸ ਤੌਰ ਤੇ ਗਰਮੀ ਕਰਕੇ ਸਪੈਸ਼ਲ ਅਰੇਂਜਮੈਂਟਸ ਜਿਹੜੇ ਸਾਡੇ ਜਿਹੜੇ ਡੀਓ ਕਮ ਆਰਓ ਬਠਿੰਡਾ ਆ ਉਹਨਾਂ ਦੇ ਆਦੇਸ਼ਾਂ ਦੇ ਤਹਿਤ ਅਸੀਂ ਸਪੈਸ਼ਲ ਅਰੇਂਜਮੈਂਟਸ ਵੀ ਸਾਰੇ ਮੁਕੰਮਲ ਕੀਤੇ ਹੋਏ ਨੇ ਪੁਲਿਸ ਪਾਰਟੀ ਨੂੰ ਪਹਿਲਾਂ ਕਰੀ ਹੁੰਦੀ ਸੀ ਕਿਤੇ ਵਗਾਰਾ ਜਿਹੜੇ ਇਸ ਤਰ੍ਹਾਂ ਕੋ ਵੱਖਰੇ ਹਾਂ ਹਾਂਜੀ ਬਿਲਕੁਲ ਪੁਲਿਸ ਪਾਰਟੀ ਨੂੰ ਵੀ ਅਸੀਂ ਟੈਂਟ ਨਹੀਂ ਅਸੀਂ ਟੈਂਟ ਲਗਾਇਆ ਨਹੀਂ ਇਸ ਵਾਰ ਅ ਅੰਦਰ ਸਾਡੇ ਕੋਲ ਇੱਕ ਵੱਖਰੀ ਬਿਲਡਿੰਗ ਸੀ ਜਿੱਥੇ ਅਸੀਂ ਪੁਲਿਸ ਦਾ ਅਰੇਂਜਮੈਂਟ ਕੀਤਾ ਉੱਥੇ ਆਪਦੀਆਂ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਬੈਠੀਆਂ ਹੋਈਆਂ ਨੇ ਅ ਮਾਈਕਰੋਬਜ਼ਰਵਰਸ ਜਿਹੜੇ ਆ ਉਹਨਾਂ ਦਾ ਵੀ ਅਸੀਂ ਸਾਰਾ ਇੰਤਜ਼ਾਮ ਬਿਲਡਿੰਗ ਦੇ ਵਿੱਚ ਕੀਤਾ ਅ ਲੰਚ ਰਿਫਰੈਸ਼ਮੈਂਟ ਇਕੱਠਾ ਹੈ ਲੇਕਿਨ ਬਾਕੀ ਸਾਰਾ ਕੁਝ ਬਿਲਡਿੰਗ ਦੇ ਅੰਦਰ ਹੀ ਹੈ ਵੋਟਰਾਂ ਨੂੰ ਕੀ ਬਿਲਕੁਲ ਵੋਟਰਾਂ ਨੂੰ ਜੀ ਮੈਂ ਇਹ ਅਪੀਲ ਤੁਹਾਡੇ ਮਾਧਿਅਮ ਨਾਲ ਇਹ ਕਰਨਾ ਚਾਹਾਂਗੀ ਕਿ ਅਸੀਂ ਇੰਨਾ ਸਾਰਾ ਕਾਫੀ ਪਿਛਲੇ 2 ਮਹੀਨਿਆਂ ਤੋਂ ਅਸੀਂ ਅਰੇਂਜਮੈਂਟਸ ਤੇ ਲੱਗੇ ਹੋਏ ਆ ਸੋ ਅਸੀਂ ਸਤ ਮਿਹਨਤ ਕਰ ਰਹੇ ਆਂ ਉਹ ਜਿਹੜਾ ਵੋਟਰ ਹੈ ਉਹ ਆਪ ਦੇ ਵੋਟ ਦੇ ਜਿਹੜਾ ਹੱਕ ਹੈ ਉਹਦਾ ਇਸਤੇਮਾਲ ਜ਼ਰੂਰ ਕਰੇ ਗਰਮੀ ਬਹੁਤ ਜ਼ਿਆਦਾ ਹੈ ਜੀ ਬੂਥਾਂ ਤੇ ਕੋਈ ਸ਼ਾਨਦਾਰ ਪਾਣੀ ਦਾ ਪ੍ਰਬੰਧ ਹਾਂਜੀ ਬਿਲਕੁਲ ਆ ਗਰਮੀ ਨੂੰ ਦੇਖਦੇ ਹੋਏ ਜੀ ਪੋਲਿੰਗ ਬੂਥਾਂ ਤੇ ਅਸੀਂ ਵੇਟਿੰਗ ਏਰੀਆਸ ਬਣਾਏ ਹੋਏ ਆ ਨਾਲ ਅਸੀਂ ਆਫਿਸਸ ਖੁਲਵਾਏ ਜਿਹੜੇ ਜਿਵੇਂ ਮੰਨ ਲਓ ਬਹੁਤ ਸਾਰੇ ਬੂਥ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਹੁੰਦੇ ਆ ਅਸੀਂ ਨਾਲ ਦੇ ਕਮਰੇ ਖੁਲਾਏ ਆ ਕੂਲਰਸ ਦਾ ਪ੍ਰਬੰਧ ਕੀਤਾ ਹੋਇਆ ਉੱਥੇ ਔਰ ਜਿੱਥੇ ਸਾਨੂੰ ਲੱਗਿਆ ਕਿ ਟੈਂਟ ਲਾਉਣ ਦੀ ਲੋੜ ਹੈਗੀ ਆ ਜਿੱਥੇ ਕੋਈ ਬਹੁਤ ਜ਼ਿਆਦਾ ਅਦਰਕ ਹੈ ਨਹੀਂ ਉੱਥੇ ਅਸੀਂ ਟੈਂਟ ਵੀ ਲਗਵਾਏ ਨੇ ਦੋਸਤੋਂ ਅਲਾਵਾ ਅਸੀਂ ਜਿਹੜਾ ਹੈਗਾ ਪੋਲਿੰਗ ਬੂਥਾਂ ਦੇ ਉੱਤੇ ਵੀ ਰੂਹਬ ਜ਼ਿਆਦਾ ਜਿਹੜਾ ਜਿਸ ਤਰ੍ਹਾਂ ਸ਼ਬੀਲ ਲਗਾਉਂਦੇ ਆ ਉਸ ਤਰ੍ਹਾਂ ਅਸੀਂ ਲਾਇਆ ਹੋਇਆ ਔਰ ਪਾਣੀ ਸਾਰੇ ਪੋਲਿੰਗ ਬੂਥਾਂ ਦੇ ਉੱਤੇ ਸਾਡੇ ਅਸੀਂ ਪਾਣੀ ਵਗੈਰਾ ਛਿੜਕਾਇਆ ਹੋਇਆ ਪਾਣੀ ਪੀਣ ਦਾ ਪ੍ਰੋਪਰ ਪ੍ਰਬੰਧ ਹੈਗਾ ਕਈ ਵਾਰੀ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਸੋ ਜਿੱਥੇ ਤਾਂ ਬਰਾਂਡਾ ਹੈ ਜਾਂ ਗੈਲਰੀ ਹੈ ਉੱਥੇ ਤਾਂ ਠੀਕ ਹੈ ਆਦਰਵਾਇਜ਼ ਅਸੀਂ ਉੱਥੇ ਟੈਂਟ ਵੀ ਲਗਵਾਇਆ ਹੋਇਆ ਸੋ ਅਸੀਂ ਮੰਨ ਕੇ ਚੱਲ ਰਹੇ ਹਾਂ ਕਿ ਸਾਡੇ ਵੱਲੋਂ ਜਿਹੜੇ ਪ੍ਰਬੰਧ ਹੈ ਉਹ ਪੂਰੇ ਨੇ ਬੂਥ ਲੈਵਲ ਤੇ ਵੀ ਸਾਡੀ ਕਮੇਟੀ ਬਣੀ ਹੋਈ ਹੈ ਸਾਡੇ ਜਿੰਨਾ ਵੀ ਫੀਲਡ ਦਾ ਸਟਾਫ ਆ ਉਹ ਸਾਰਾ ਇਸ ਗੱਲ ਨੂੰ ਲੈ ਕੇ ਆਪਣੀਆਂ ਡਿਊਟੀਆਂ ਪੂਰੀ ਤੰਦੇਹੀ ਦੇ ਨਾਲ ਨਿਭਾ ਰਿਹਾ ਹੈ। ਇਹ ਇਨਵੈਸਟਮੈਂਟ ਸਟ੍ਰੈਟਜੀ ਜਿਹੜਾ ਸਟਾਫ ਨੂੰ ਭੇਜਣ ਦੇ ਦਾ ਟ੍ਰਾਂਸਪੋਰਟ ਦੇ ਕਿਸ ਤਰ੍ਹਾਂ ਆ ਪੋਲਿੰਗ ਸਟੇਸ਼ਨਸ ਦੇ ਉੱਤੇ ਸਟਾਫ ਨੂੰ ਭੇਜਣ ਦੇ ਲਈ ਜੀ ਸਾਡੇ ਕੋਲ ਵੱਡੀਆਂ ਬੱਸਾਂ ਛੋਟੀਆਂ ਬੱਸਾਂ ਸਾਰੀਆਂ ਉਪਲਬਧ ਨੇ ਸੋ ਅਸੀਂ ਜਿਹੜਾ ਹੈਗਾ ਉਹ ਸਾਰੀ ਮੈਪਿੰਗ ਹੋ ਚੁੱਕੀ ਹੈ ਸੋ ਬੱਸਾਂ ਜਿਹੜੀਆਂ ਗੱਡੀਆਂ ਜਿਹੜੀਆਂ ਉਹ ਸਾਰੀਆਂ ਜੀਪੀਐਸ ਲੱਗਿਆ ਹੋਇਆ ਉਹਨਾਂ ਦੇ ਵਿੱਚ ਔਰ ਪਹਿਲਾਂ ਇਹ ਰੂਟ ਮੈਪ ਸਾਰੇ ਬਣ ਚੁੱਕੇ ਆ ਮੈਪਿੰਗ ਹੋ ਚੁੱਕੀ ਜਿਨਾ ਇਸ ਤੋਲਾ ਹੋ ਰਿਹਾ ਕਿ ਜਿਹੜਾ ਆ ਦੇਖੋ ਇਹ ਸਿਕਿਉਰਟੀ ਪ੍ਰੋਟੋਕੋਲਸ ਹੁੰਦੇ ਨੇ ਜਿਸ ਤਰ੍ਹਾਂ ਸਾਡਾ ਸਟਰੋਂਗ ਰੂਮ ਇੱਕ ਆਈਚਐਮਚ ਬਣਿਆ ਹੋਇਆ ਕਾਊਂਟਿੰਗ ਸੈਂਟਰ ਦੇ ਵਿੱਚ ਸਟਰੋਂਗ ਰੂਮ ਬਣਿਆ ਹੋਇਆ ਸੋ ਕੰਸਟੀਟੂਐਂਸੀ ਵਾਈਜ਼ ਉਹਨਾਂ ਦੇ ਸਟਰੋਂਗ ਰੂਮਸ ਹੁੰਦੇ ਆ